ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਮਨ ਭਰਿਆ ਗੀਤ ਜਿਹੜਾ ਉਹ ਰਿਲੀਜ਼ ਹੋ ਚੁੱਕਿਆ ਹੈ। ਬਹੁਤ ਹੀ ਸੋਹਣੀ ਜੀ, ਪਿਆਰੀ ਜੀ Mahi Sharma ਸਾਡੇ ਨਾਲ ਹੈ। ਮਾਹੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਗਾਣਾ ਬਹੁਤ ਪਿਆਰਾ ਹੈ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਗਾਣੇ 'ਚ ਵੀ ਤੇ ਹੁਣ ਵੀ।
Thank you so much. ਤੁਸੀਂ ਘੱਟ ਸੋਹਣੇ ਹੋ ਯਾਰ, ਤੁਹਾਡੇ ਤੇ ਕਿੰਨਾ ਨੂਰ ਹੈ।
ਨਹੀਂ ਯਾਰ, same to you. So Mahi, ਇਹ ਗਾਣਾ ਕਿਵੇਂ ਤੁਹਾਡੀ ਝੋਲੀ ਪਿਆ? ਕਿਉਂਕਿ ਸ਼ਾਇਰੀਆਂ ਅਸੀਂ ਤੁਹਾਡੀਆਂ ਸੁਣੀਆਂ ਨੇ, ਸ਼ਾਇਰੀਆਂ ਵੈਸੇ ਹੀ ਲੋਕ ਬਹੁਤ ਪਸੰਦ ਕਰਦੇ ਨੇ, ਰਾਈਟ? ਸੋ ਇਹ ਗਾਣਾ ਕਿੱਦਾਂ ਪਹੁੰਚਿਆ ਕਿ Mahi Sharma ਹੀ ਡਿਜ਼ਰਵ ਕਰਦੇ ਔਰ Mahi Sharma ਦੀ ਹੀ ਸਪੇਸ ਹੈ?
ਦੱਸਿਆ ਨਾ ਦਿਨੇਸ਼ ਜੀ ਨੇ ਕਿ ਅਸੀਂ ਇੱਕ ਦੇਖਿਆ ਵੀ ਮਾਹੀ ਦਾ ਫੈਨ ਫੋਲੋਇੰਗ ਕੁੜੀਆਂ 'ਚ ਬਹੁਤ ਹੈ, ਯੂਥ 'ਚ ਹੈ, ਪਰਿਵਾਰਾਂ 'ਚ ਹੈ, ਤੇ ਅਸੀਂ ਕਮਰਸ਼ੀਅਲ ਸੋਚ ਕੇ ਵੀ ਮਾਹੀ ਦੀਆਂ ਸ਼ਾਇਰੀਆਂ ਬਹੁਤ ਜ਼ਿਆਦਾ ਚੱਲਦੀਆਂ, ਤਾਂ ਕਰਕੇ।
ਓਕੇ, ਸੋ ਤੁਹਾਡੀਆਂ ਲੁੱਕਸ ਤੇ ਬੜਾ ਕੰਮ ਕੀਤਾ ਜਾਂਦਾ ਹੈ ਨਾ, ਕਿ ਰੈਂਡਮਲੀ ਤੁਸੀਂ ਮਤਲਬ
ਹਾਂ, ਕੁਛ ਵੀ ਕਰ ਦਿੰਦੀ ਹਾਂ ਰੈਂਡਮਲੀ ਤਾਂ ਉਹ ਐਵੇਂ ਲੱਗਦਾ ਨਹੀਂ, ਮਤਲਬ ਐਵੇਂ ਹੀ ਲੱਗਦਾ ਕਿ ਯਾਰ ਪਤਾ ਨਹੀਂ ਕਿੰਨਾ ਇਹ ਸੋਚਦੇ ਨੇ, ਇੱਦਾਂ ਕੁਛ ਨਹੀਂ ਹੈ।
ਕੁਝ ਕ੍ਰੀਏਟ ਨਹੀਂ ਕਰਦੇ?
ਮਤਲਬ ਅੱਜ ਵੀ ਕੁਛ ਡਿਸਾਈਡ ਨਹੀਂ ਸੀ, ਰੈਂਡਮ ਹੀ।
ਅੱਜ ਵੀ ਰੈਂਡਮਲੀ ਤੁਸੀਂ ਰੈਡੀ ਹੋਏ, ਰਾਈਟ? ਬਟ ਬਹੁਤ ਪਿਆਰੇ ਲੱਗ ਰਹੇ ਹੋ, ਬਹੁਤ ਕੂਲ ਲੱਗ ਰਹੇ ਹੋ। ਸੋ ਜਿਹੜਾ ਗਾਣਾ ਹੈ ਮਨ ਭਰਿਆ, 12 ਮਿੰਟ ਦੀ ਡਿਊਰੇਸ਼ਨ ਦਾ, ਮੈਨੂੰ ਲੱਗਦਾ ਕਿ ਇੱਦਾਂ ਆਪਾਂ ਕਦੇ ਬਹੁਤ ਰੇਅਰ ਆ ਕਿਤੇ ਗਾਣਾ ਦੇਖਦੇ, ਔਰ ਉਹ ਵੀ ਕਵਰ Song ਨੂੰ ਰੀਮੇਕ ਕੀਤਾ ਹੈ ਤੁਹਾਡੀਆਂ ਸ਼ਾਇਰੀਜ਼ ਦੇ ਨਾਲ। 12 ਮਿੰਟ ਤੱਕ ਤੁਸੀਂ, ਮੈਨੂੰ ਲੱਗਦਾ ਕਿ ਆਪਣੇ ਇੱਧਰ ਪੰਜਾਬੀ Industry ਦੇ ਵਿੱਚ ਬਹੁਤ ਕਹਿ ਸਕਦੀ ਮੈਂ ਘੱਟ ਗਾਣੇ ਆ ਜਿਹੜੇ 12-12 ਮਿੰਟ ਤੱਕ ਅਸੀਂ ਕਦੇ ਦੇਖੇ ਹੋਣ। ਸੋ ਤੁਸੀਂ ਇਸ ਚੀਜ਼ ਲਈ ਵੀ ਮੈਨੂੰ ਲੱਗਦਾ ਪਹਿਲੇ ਹੋ ਆਪਣੀ Industry ਦੇ ਵਿੱਚ, ਰਾਈਟ ਹੈ ਨਾ?
ਹਾਂ, ਇਹਦੇ 'ਚ ਵੀ ਮੈਂ ਪਹਿਲੀ ਹਾਂ। ਅਤੇ ਦੂਜਾ ਪਹਿਲਾਂ ਪਹਿਲਾਂ ਚੱਲਦੇ ਹੁੰਦੇ ਸੀ 5-5 6-6 ਮਿੰਟ ਵਾਲੇ ਗਾਣੇ, ਹੁਣ ਤਾਂ 3 ਮਿੰਟ ਦਾ ਗਾਣਾ ਚਲਾਉਣਾ ਵੀ ਔਖਾ ਹੋ ਜਾਂਦਾ ਹੈ ਨਾ, ਵੀ ਲੋਕਾਂ 'ਤੇ ਡਿਪੈਂਡ ਕਰਦਾ ਕਿਹੜੀ ਚੀਜ਼ ਉਹਨਾਂ ਨੂੰ ਵਧੀਆ ਲੱਗ ਰਹੀ ਹੈ। ਬਟ ਇਹ ਤਾਂ ਚੱਲ ਸਕਦੀ ਹੈ ਕਿਉਂਕਿ ਇਹ ਕਵਾਲੀਆਂ ਨੇ, ਅਤੇ ਕਵਾਲੀਆਂ ਤਾਂ ਲੋਕ ਸੁਣਦੇ ਹੀ ਨੇ, ਰਾਤ ਨੂੰ ਲਾ ਲਓ। ਔਰ ਇਹ ਵੀ ਇੱਦਾਂ ਦੀ ਹੈ ਕਿ ਜੇ ਤੁਸੀਂ ਸੌਣ ਵੇਲੇ ਵੀ ਲਾਓਗੇ ਤਾਂ ਵੀ ਅੱਛੀ ਲੱਗੇਗੀ, ਸੁਣਨ 'ਚ ਮਜ਼ਾ ਆ ਰਿਹਾ।
ਸਕੂਨ ਦੇ ਰਹੀ ਬੇਸਿਕਲੀ, ਸੁਣਨ 'ਚ ਮਜ਼ਾ ਆ ਰਿਹਾ ਸਾਨੂੰ।
ਔਰ ਬਹੁਤ ਸੋਹਣਾ ਗਾਇਆ ਸਲਾਮਤ ਜੀ ਨੇ।
ਖੁਦ ਕਿੰਨੀ ਵਾਰੀ ਸੁਣਿਆ?
ਮੈਂ ਤਾਂ ਰਿਲੀਜ਼ ਤੋਂ ਪਹਿਲਾਂ ਮੈਂ ਬਹੁਤ ਸੁਣਿਆ ਗੱਡੀ 'ਚ, ਬਹੁਤ ਜ਼ਿਆਦਾ। ਮੇਰੇ ਤੋਂ ਤਾਂ ਬਸ ਬਚਾਅ ਹੋ ਗਿਆ, ਸਟੋਰੀ ਨਹੀਂ ਪਾਈ ਮੈਂ।
ਓਕੇ, ਸੋ ਇੱਕ ਚੀਜ਼ ਹੋਰ ਅਸੀਂ ਸੁਣੀ ਹੈ, ਖੁਸ਼ਖਬਰੀ ਵਿਆਹ ਲਈ, ਇਹਦੇ ਬਾਰੇ ਜ਼ਰੂਰ ਅਪਡੇਟ ਦੇ ਕੇ ਜਾਓ।
ਕੋਈ ਖੁਸ਼ਖਬਰੀ ਨਹੀਂ ਹੈ, ਮੁੰਡਾ ਲੱਭੇਗਾ ਤਾਂ ਵਿਆਹ ਕਰੂੰਗੀ।
ਸੋ ਬਈ Mahi Sharma ਸੀ ਸਾਡੇ ਨਾਲ, ਗੱਲਬਾਤ ਕੀਤੀ ਹੈ। ਸੋ ਗੀਤ ਰਿਲੀਜ਼ ਹੋ ਗਿਆ, ਤੁਸੀਂ ਜ਼ਰੂਰ YouTube ਤੇ ਸਾਰਿਆਂ ਨੇ ਗੀਤ ਸੁਣਨਾ। ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਮਨ ਭਰਿਆ ਗੀਤ ਜਿਹੜਾ ਉਹ ਰਿਲੀਜ਼ ਹੋ ਚੁੱਕਿਆ ਹੈ। ਬਹੁਤ ਹੀ ਸੋਹਣੀ ਜੀ, ਪਿਆਰੀ ਜੀ Mahi Sharma ਸਾਡੇ ਨਾਲ ਹੈ। ਮਾਹੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਗਾਣਾ ਬਹੁਤ ਪਿਆਰਾ ਹੈ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਗਾਣੇ 'ਚ ਵੀ ਤੇ ਹੁਣ ਵੀ।
Thank you so much. ਤੁਸੀਂ ਘੱਟ ਸੋਹਣੇ ਹੋ ਯਾਰ, ਤੁਹਾਡੇ ਤੇ ਕਿੰਨਾ ਨੂਰ ਹੈ।
ਨਹੀਂ ਯਾਰ, same to you. So Mahi, ਇਹ ਗਾਣਾ ਕਿਵੇਂ ਤੁਹਾਡੀ ਝੋਲੀ ਪਿਆ? ਕਿਉਂਕਿ ਸ਼ਾਇਰੀਆਂ ਅਸੀਂ ਤੁਹਾਡੀਆਂ ਸੁਣੀਆਂ ਨੇ, ਸ਼ਾਇਰੀਆਂ ਵੈਸੇ ਹੀ ਲੋਕ ਬਹੁਤ ਪਸੰਦ ਕਰਦੇ ਨੇ, ਰਾਈਟ? ਸੋ ਇਹ ਗਾਣਾ ਕਿੱਦਾਂ ਪਹੁੰਚਿਆ ਕਿ Mahi Sharma ਹੀ ਡਿਜ਼ਰਵ ਕਰਦੇ ਔਰ Mahi Sharma ਦੀ ਹੀ ਸਪੇਸ ਹੈ?
ਦੱਸਿਆ ਨਾ ਦਿਨੇਸ਼ ਜੀ ਨੇ ਕਿ ਅਸੀਂ ਇੱਕ ਦੇਖਿਆ ਵੀ ਮਾਹੀ ਦਾ ਫੈਨ ਫੋਲੋਇੰਗ ਕੁੜੀਆਂ 'ਚ ਬਹੁਤ ਹੈ, ਯੂਥ 'ਚ ਹੈ, ਪਰਿਵਾਰਾਂ 'ਚ ਹੈ, ਤੇ ਅਸੀਂ ਕਮਰਸ਼ੀਅਲ ਸੋਚ ਕੇ ਵੀ ਮਾਹੀ ਦੀਆਂ ਸ਼ਾਇਰੀਆਂ ਬਹੁਤ ਜ਼ਿਆਦਾ ਚੱਲਦੀਆਂ, ਤਾਂ ਕਰਕੇ।
ਓਕੇ, ਸੋ ਤੁਹਾਡੀਆਂ ਲੁੱਕਸ ਤੇ ਬੜਾ ਕੰਮ ਕੀਤਾ ਜਾਂਦਾ ਹੈ ਨਾ, ਕਿ ਰੈਂਡਮਲੀ ਤੁਸੀਂ ਮਤਲਬ
ਹਾਂ, ਕੁਛ ਵੀ ਕਰ ਦਿੰਦੀ ਹਾਂ ਰੈਂਡਮਲੀ ਤਾਂ ਉਹ ਐਵੇਂ ਲੱਗਦਾ ਨਹੀਂ, ਮਤਲਬ ਐਵੇਂ ਹੀ ਲੱਗਦਾ ਕਿ ਯਾਰ ਪਤਾ ਨਹੀਂ ਕਿੰਨਾ ਇਹ ਸੋਚਦੇ ਨੇ, ਇੱਦਾਂ ਕੁਛ ਨਹੀਂ ਹੈ।
ਕੁਝ ਕ੍ਰੀਏਟ ਨਹੀਂ ਕਰਦੇ?
ਮਤਲਬ ਅੱਜ ਵੀ ਕੁਛ ਡਿਸਾਈਡ ਨਹੀਂ ਸੀ, ਰੈਂਡਮ ਹੀ।
ਅੱਜ ਵੀ ਰੈਂਡਮਲੀ ਤੁਸੀਂ ਰੈਡੀ ਹੋਏ, ਰਾਈਟ? ਬਟ ਬਹੁਤ ਪਿਆਰੇ ਲੱਗ ਰਹੇ ਹੋ, ਬਹੁਤ ਕੂਲ ਲੱਗ ਰਹੇ ਹੋ। ਸੋ ਜਿਹੜਾ ਗਾਣਾ ਹੈ ਮਨ ਭਰਿਆ, 12 ਮਿੰਟ ਦੀ ਡਿਊਰੇਸ਼ਨ ਦਾ, ਮੈਨੂੰ ਲੱਗਦਾ ਕਿ ਇਦਾਂ ਆਪਾਂ ਕਦੇ ਬਹੁਤ ਰੇਅਰ ਆ ਕਿਤੇ ਗਾਣਾ ਦੇਖਦੇ, ਔਰ ਉਹ ਵੀ ਕਵਰ Song ਨੂੰ ਰੀਮੇਕ ਕੀਤਾ ਹੈ ਤੁਹਾਡੀਆਂ ਸ਼ਾਇਰੀਜ਼ ਦੇ ਨਾਲ। 12 ਮਿੰਟ ਤੱਕ ਤੁਸੀਂ, ਮੈਨੂੰ ਲੱਗਦਾ ਕਿ ਆਪਣੇ ਇੱਧਰ ਪੰਜਾਬੀ Industry ਦੇ ਵਿੱਚ ਬਹੁਤ ਕਹਿ ਸਕਦੀ ਮੈਂ ਘੱਟ ਗਾਣੇ ਆ ਜਿਹੜੇ 12-12 ਮਿੰਟ ਤੱਕ ਅਸੀਂ ਕਦੇ ਦੇਖੇ ਹੋਣ। ਸੋ ਤੁਸੀਂ ਇਸ ਚੀਜ਼ ਲਈ ਵੀ ਮੈਨੂੰ ਲੱਗਦਾ ਪਹਿਲੇ ਹੋ ਆਪਣੀ Industry ਦੇ ਵਿੱਚ, ਰਾਈਟ, ਹੈ ਨਾ?
ਹਾਂ, ਇਹਦੇ 'ਚ ਵੀ ਮੈਂ ਪਹਿਲੀ ਹਾਂ ਅਤੇ ਦੂਜਾ ਪਹਿਲਾਂ ਪਹਿਲਾਂ ਚੱਲਦੇ ਹੁੰਦੇ ਸੀ 5-5 6-6 ਮਿੰਟ ਵਾਲੇ ਗਾਣੇ, ਹੁਣ ਤਾਂ 3 ਮਿੰਟ ਦਾ ਗਾਣਾ ਚਲਾਉਣਾ ਵੀ ਔਖਾ ਹੋ ਜਾਂਦਾ ਹੈ ਨਾ, ਵੀ ਲੋਕਾਂ 'ਤੇ ਡਿਪੈਂਡ ਕਰਦਾ ਕਿਹੜੀ ਚੀਜ਼ ਉਹਨਾਂ ਨੂੰ ਵਧੀਆ ਲੱਗ ਰਹੀ ਹੈ। ਬਟ ਇਹ ਤਾਂ ਚੱਲ ਸਕਦੀ ਹੈ ਕਿਉਂਕਿ ਇਹ ਕਵਾਲੀਆਂ ਨੇ ਅਤੇ ਕਵਾਲੀਆਂ ਤਾਂ ਲੋਕ ਸੁਣਦੇ ਹੀ ਨੇ, ਰਾਤ ਨੂੰ ਲਾ ਲਓ। ਔਰ ਇਹ ਵੀ ਇੱਦਾਂ ਦੀ ਹੈ ਕਿ ਜੇ ਤੁਸੀਂ ਸੌਣ ਵੇਲੇ ਵੀ ਲਾਓਗੇ ਤਾਂ ਵੀ ਅੱਛੀ ਲੱਗੇਗੀ।
ਸਕੂਨ ਦੇ ਰਹੀ, ਬੇਸਿਕਲੀ ਸੁਣਨ 'ਚ ਮਜ਼ਾ ਆ ਰਿਹਾ ਸਾਨੂੰ।
ਸੁਣਨ 'ਚ ਮਜ਼ਾ ਆ ਰਿਹਾ ਔਰ ਬਹੁਤ ਸੋਹਣਾ ਗਾਇਆ ਸਲਾਮਤ ਜੀ ਨੇ।
ਖੁਦ ਕਿੰਨੀ ਵਾਰੀ ਸੁਣਿਆ?
ਮੈਂ ਤਾਂ ਰਿਲੀਜ਼ ਤੋਂ ਪਹਿਲਾਂ ਮੈਂ ਬਹੁਤ ਸੁਣਿਆ ਗੱਡੀ 'ਚ, ਬਹੁਤ ਜ਼ਿਆਦਾ। ਮੇਰੇ ਤੋਂ ਤਾਂ ਬਸ ਬਚਾਅ ਹੋ ਗਿਆ, ਸਟੋਰੀ ਨਹੀਂ ਪਾਈ ਮੈਂ।
ਓਕੇ, ਸੋ ਇੱਕ ਇੱਕ ਚੀਜ਼ ਹੋਰ ਅਸੀਂ ਸੁਣੀ ਹੈ ਖੁਸ਼ਖਬਰੀ ਵਿਆਹ ਲਈ, ਇਹਦੇ ਬਾਰੇ ਜ਼ਰੂਰ ਅਪਡੇਟ ਦੇ ਕੇ ਜਾਓ ਸਾਨੂੰ।
ਕੋਈ ਖੁਸ਼ਖਬਰੀ ਨਹੀਂ ਹੈ, ਮੁੰਡਾ ਲੱਭੇਗਾ ਤਾਂ ਵਿਆਹ ਕਰੂੰਗੀ।
ਸੋ ਬਈ Mahi Sharma ਸੀ ਸਾਡੇ ਨਾਲ, ਗੱਲਬਾਤ ਕੀਤੀ ਹੈ। ਸੋ ਗੀਤ ਰਿਲੀਜ਼ ਹੋ ਗਿਆ, ਤੁਸੀਂ ਜ਼ਰੂਰ YouTube ਤੇ ਸਾਰਿਆਂ ਨੇ ਗੀਤ ਸੁਣਨਾ। ਧੰਨਵਾਦ।